ਬਹੁਤ ਹੀ ਸਤਿਕਾਰਯੋਗ ਸਾਡੇ ਡੀਪੀਆਰਓ ਸਾਹਿਬ ਤੇ ਸਾਰੀ ਜਿਹੜੀ ਪ੍ਰੈਸ ਮਛੰਡੇ ਦੀ ਜਿਹੜੇ ਸਾਡੇ ਭਰਾ ਇਲੈਕਟ੍ਰੋਨਿਕ ਮੀਡੀਆ ਕੇ ਪ੍ਰੈਸ ਮੀਡੀਆ ਵੀ ਦੂਜਾ ਵੀ ਪ੍ਰਿੰਟ ਮੀਡੀਆ ਵੀ ਸਾਰੇ ਸਾਰੇ ਪ੍ਰਿੰਟ ਮੀਡੀਆ ਤੇ ਜਿਹੜਾ ਸਾਡਾ ਇਹ ਟੈਲਟਾਊਡ ਮੀਡੀਆ ਦੇ ਇਕੱਠੇ ਹੋਏ ਹੋ ਥੋੜਾ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੀ ਆਇਆਂ ਆਖਦੇ ਆ ਬੜੀ ਖੁਸ਼ੀ ਹੋਈ ਅੱਜ ਮੇਰਾ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਰਹੇ ਹਾਂ ਅਸੀਂ ਆਸ ਕਰਦੇ ਹਾਂ ਵੀ ਜੋ ਵੀ ਤੁਸੀਂ ਸਾਡੇ ਕੋਲ ਆਪਣੀਆਂ ਸਮੱਸਿਆਵਾਂ ਸਾਡੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਉਹ ਲੈ ਕੇ ਸਾਡੇ ਕੋਲ ਆਓਗੇ ਤਾਂ ਅਸੀਂ ਪੂਰੇ ਤਹੇ ਦਿਲ ਨਾਲ ਤੇ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਸਾਡਾ ਐਕਸਪੈਕਟੇਸ਼ਨ ਪੂਰੀਆਂ ਕਰਾਂਗੇ ਕਿਉਂਕਿ ਜਿਹੜਾ ਇੱਕ ਅਫਸਰ ਹੁੰਦਾ ਜਾਂ ਜ਼ਿਲ੍ਹੇ ਦਾ ਮੁਖੀ ਜਬ ਡੀਸੀ ਕਹਿੰਦੇ ਜੀ ਨੂੰ ਜਦ ਤੱਕ ਤੁਹਾਡੇ ਕੋਲੋਂ ਸਾਨੂੰ ਫੀਡਬੈਕ ਨਹੀਂ ਆਊਗੀ ਸਾਨੂੰ ਤੁਸੀਂ ਸ਼ਹਿਰ ਦੇ ਬਾਰੇ ਜ਼ਿਲ੍ਹੇ ਦੇ ਬਾਰੇ ਇਨਫੋਰਮੇਸ਼ਨ ਨਹੀਂ ਦਿਓਗੇ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਇਸ ਜ਼ਿਲ੍ਹੇ ਦੇ ਵਸਿੰਦੇ ਹੋ ਬਹੁਤ ਸਾਲਾਂ ਤੋਂ ਰਹਿ ਰਹੇ ਹੋ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਪ੍ਰੋਬਲਮਸ ਤੁਹਾਨੂੰ ਪਤਾ ਹੈਗੀਆਂ ਉਹ ਸ਼ਾਇਦ ਮੈਨੂੰ ਨਹੀਂ ਪਤਾ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਰਿਕਵੈਸਟ ਕਰਾਂਗਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੱਗਦਾ ਹੈ ਵੀ ਕਿਤੇ ਸੁਧਾਰ ਹੋ ਸਕਦਾ ਹੈ ਉਹ ਵੀ ਜਰੂਰ ਦੱਸੋ ਅਸੀਂ ਤੁਹਾਡੇ ਸਨਮੰਦ ਹੋਵਾਂਗੇ ਵੀ ਸਾਨੂੰ ਤੁਸੀਂ ਸਾਡਾ ਆਇਨਾ ਦਿਖਾਇਆ ਸ਼ੀਸ਼ਾ ਦਿਖਾਇਆ ਦੱਸਿਆ ਵੀ ਸ਼ਹਿਰ ਦੀ ਇਹ ਤਕਲੀਫ ਹੈ ਇਹ ਪ੍ਰੋਬਲਮ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦ ਤੋਂ ਜਲਦ ਉਹਨੂੰ ਹੱਲ ਕਰ ਸਕੀਏ ਕਿ ਸਾਡੇ ਲੈਵਲ ਤੇ ਨਹੀਂ ਹੋਏਗਾ ਤਾਂ ਸਰਕਾਰ ਪੱਧਰ ਤੇ ਅਸੀਂ ਹੈੱਡ ਆਫਿਸ ਤੋਂ ਵੀ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਬਿਨਾਂ ਕਿਸੇ ਹੈਜ਼ਿਟੇਸ਼ਨ ਤੋਂ ਅਸੀਂ ਹਾਜ਼ਰ ਹਾਂ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ ਤੇ ਕਈ ਵਾਰ ਅਸੀਂ ਮੀਟਿੰਗ 'ਚ ਹੁੰਦੇ ਆ ਫੋਨ ਨਹੀਂ ਚੁੱਕਿਆ ਜਾਂਦਾ ਤਾਂ ਤੁਸੀਂ SMS ਮੈਨੂੰ ਕਰ ਦਿਓ ਤਾਂ ਅਨੁਸਾਰਿਆਂ ਦਾ ਜਵਾਬ ਦਿੱਤਾ ਜਾਏਗਾ ਇਹ ਤੁਹਾਡਾ ਅਸੀਂ ਵਾਅਦਾ ਕਰਦੇ ਹਾਂ ਕਈ ਵਾਰ ਹਰ ਮਸਲੇ ਦਾ ਹੱਲ ਇੱਕਦਮ ਨਹੀਂ ਹੁੰਦਾ ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜਾ ਹੋਣ ਵਾਲਾ ਹੋਇਆ ਉਹ ਤੁਰੰਤ ਕਰ ਦਈਏ ਜਿਹੜਾ ਟਾਈਮ ਲੱਗਦਾ ਹੋਇਆ ਉਹ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ ਬਾਕੀ ਹਾਜ਼ਰਾਂ ਤੁਹਾਡੇ ਲਈ तुसी जो भी मेरे तो सवाल पूछना चाहे पूछ सकते हो नंबर लो जी नाइन एट वन फाइव सिक्स जीरो थ्री सैवन थ्री सैवन अठानवे एक सौ छपंजा जीरो सैंती सैंती अच्छा जी ਠੀਕ ਹੈ ਜੀ ਅੱਛਾ ਜੀ ਜਿਹੜੇ ਐਜੂਕੇਸ਼ਨ ਕਰਦੇ ਲੋਕ ਉਹ ਸਿੱਧਾ-ਸਿੱਧਾ ਪ੍ਰਸ਼ਾਸਨ ਤੇ ਬਲੇਮ ਲਾਉਂਦੇ ਆਂ ਵੀ ਪ੍ਰਸ਼ਾਸਨ ਧੱਕੇ ਨਾਲ ਲਿਆ ਆ ਗਿਆ ਮੈਂ ਕੋਈ ਗੱਲ ਨਹੀਂ ਚੈੱਕ ਕਰਨਾ ਕਿ ਤੁਸੀਂ ਲਿਆਤਾ ਪੀਐਸਰ ਮੈਨੂੰ ਦੱਸ ਦਿਓ ਜਿਹੜੇ ਮੁੱਦੇ ਹੈਗੇ ਨੇ ਕਿ ਬੱਸ ਸਟੈਂਡ ਵਾਲਾ ਕੋਈ ਗੱਲ ਨਹੀਂ ਬੀ ਤੋਗੋ ਮੈਂ ਦੇਖ ਲੈਂਦਾ ਹੋਰ ਦੱਸੋ ਜੀ ਪ੍ਰਾਇੋਰਟੀ ਕੀ ਰਨ ਮ ਹੁੰਦੀ ਹੈ ਦੇਖੋ ਜਿਹੜੀਆਂ ਪ੍ਰਾਇੋਰਟੀਆਂ ਹੁੰਦੀਆਂ ਨੇ ਮੈਂ ਤਾਂ ਇਹ ਕੰਗ ਹਰ ਇੰਸਟੀਚਿਊਸ਼ਨ ਜਿਹੜੀ ਹੁੰਦੀ ਆ ਕੋਈ ਵੀ ਜ਼ਿਲ੍ਹਾ ਹੈ ਜਾਂ ਕੋਈ ਪ੍ਰਸ਼ਾਸਕ ਉੱਥੇ ਆਂਦਾ ਹੈ ਤਾਂ ਮੇਨ ਜਿਹੜਾ ਮੁੱਦਾ ਹੁੰਦਾ ਐਜ਼ ਇਹ ਮੈਂ ਜਾਤੀ ਦੇ ਔਰਤ ਦੇ ਸੋਚਾ ਤਾਂ ਸਭ ਤੋਂ ਜਿਹੜੀ ਮੇਰੀ ਪ੍ਰਾਇੋਰਟੀਜ਼ ਰਹਿਣਗੀਆਂ ਸਭ ਤੋਂ ਪਹਿਲਾਂ ਸਾਡੀ ਜਿਹੜੀ ਸਹੂਲਤਾਂ ਨੇ ਜਿਹੜੀ ਆਮ ਪਬਲਿਕ ਸਾਡੇ ਤੋਂ ਐਕਸਪੈਕਟ ਕਰਦੀ ਆ ਉਹ ਅਸੀਂ ਸਹੂਲਤਾਂ ਨੂੰ ਪਹਿਲਾਂ ਦੱਸ ਜੀ ਹੋ ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ ਜੇ ਬਾਇ ਚਾਂਸ ਸਾਡੇ ਵਾਸਤੇ ਬਾਹਰ ਹੁੰਦੀ ਹੋਈ ਤਾਜ਼ੀ ਹੈੱਡ ਆਫਿਸ ਨਾਲ ਤਾਲਮਿਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ ਦੂਜਾ ਜਿਹੜਾ ਸਾਡੀ ਪ੍ਰਾਇੋਰਟੀ ਆ ਉਹ ਹੋਏਗੀ ਸਫਾਈ ਸ਼ਹਿਰ ਦੀ ਸਫਾਈ ਸਾਡੇ ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ ਉਹਨਾਂ ਦੀ ਸੈਨੀਟੇਸ਼ਨ ਉਹਨਾਂ ਦੀ ਸਫਾਈ ਉਹ ਸਾਡਾ ਇੱਕ ਹੋਰ ਪ੍ਰਾਇੋਰਟੀ ਰਹੂਗੀ ਫਿਰ ਉਸ ਤੋਂ ਅਗਲੀ ਜਿਹੜੀ ਪ੍ਰਾਇੋਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ ਜੇ라 ਕੀ ਮਹੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ ਫਿਰ ਅਗਲਾ ਜਿਹੜਾ ਪ੍ਰਾਇੋਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਹੈ ਸਕੂਲ ਨੇ ਸਕੂਲਾਂ ਦੇ ਵਿੱਚ ਪਿੱਛੇ ਬਹੁਤ ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ ਪੂਰ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ ਤੇ ਆਇਆ ਕੂਲਾ ਦੀ ਬਾਉਂਡਰੀ ਵਾਲਸ ਉਹਨਾਂ ਦੇ ਬਾਥਰੂਮ ਉਹਨਾਂ ਦੇ ਕਮਰੇ ਤੇ ਬਹੁਤ ਥਾਵਾਂ ਤੇ ਪੂਰਤ ਪੂਰਤੀ ਹੋ ਗਈ ਹੈ ਜਿੱਥੇ ਰਹਿ ਗਈ ਹੈ ਉਹ ਵੀ ਸਾਡਾ ਜਿਹੜਾ ਪਿੱਛੇ ਆਇਆਗਾ ਪੂਰਾ ਕਰਾਂਗੇ ਫਿਰ ਅਗਲਾ ਜਿਹੜੀ ਪ੍ਰਾਇੋਰਟੀ ਦੇਖੀ ਤਾਂ ਬੱਚਿਆਂ ਦੀ ਸਿਹਤ ਹੈ ਬੱਚਿਆਂ ਨਹੀਂ ਲੈਦਰ ਸਾਰੇ ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਨਿਵਾਸੀ ਨੇ ਉਹਨਾਂ ਦੀ ਸਿਹਤ ਬਾਰੇ ਖੇਡਾਂ ਬਾਰੇ ਸਪੋਰਟਸ ਹੈ ਆਸੀਂ ਪਹਿਲਾ ਮੁਹਿੰਮ ਚਲਾਈ ਸੀ ਫਿਰੋਜਪੁਰ ਵਿਖੇ ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ ਤੁਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ ਉਹੀ ਫਿਰ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੱਗੇ ਕੰਮ ਆਂਦਾ ਹੁੰਦਾ ਬਾਈ ਚਾਂਸ ਤੁਸੀਂ ਗੱਲ ਛੇੜ ਲਈ ਮਤਲਬ ਮੋਬਾਈਲ ਦੇ ਫਿਰੋਜ਼ਪੁਰ ਦੇ ਵਿੱਚ ਅਸੀਂ ਪਿਛਲੇ 2 ਸਾਲ ਮੈਂ 2 ਸੀਜ਼ਨ ਉੱਤੇ ਬੈਠ ਕੇ ਆਇਆ ਅਸੀਂ 70% ਜਿਹੜੀ ਆ ਉਹ ਡਬਲ ਬਰਨਿੰਗ ਨੂੰ ਘਟਕ ਦਿੱਤਾ ਉਹ ਇਕੱਲਾ ਡੀਸੀ ਨਹੀਂ ਕਰ ਸਕਦਾ ਉਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਸੀ ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਅਸੀਂ ਪਰਸਨਲ ਐਫਰਟ ਦੇ ਨਾਲ ਇੱਕ ਮੈਂ ਤੁਹਾਨੂੰ ਸ਼ਾਇਦ ਹੁਣੇ Song ਇਹ ਤੁਹਾਨੂੰ ਆਪਾਂ ਗੱਲ ਛੇੜੀ ਆ ਇਹ ਮੇਰਾ ਪਰਸਨਲ ਐਫਰਟ ਸੀ ਜਿਹੜਾ ਅਸੀਂ ਕੀਤਾ ਉੱਥੇ ਤੁਹਾਨੂੰ ਮੈਂ ਸਾਰਿਆਂ ਨੂੰ ਸ਼ੇਅਰ ਕਰਨਾ ਚਾਹਾਂਗਾ ਬੜਾ ਏਸੀ ਤਰ੍ਹਾਂ ਹੀ ਲੋਕਾਂ ਨੂੰ ਜਾਗਰੂਕ ਤੇ ਕੋਈ ੱੱਕੇ ਨਾਲ ਨਹੀਂ ਤੁਸੀਂ ਕੁਝ ਕਰ ਸਕਦੇ ਲੋਕਾਂ ਨੂੰ ਸਿਰਫ ਤੁਸੀਂ ਜਾਗਰੂਕ ਕਰਨਾ ਤੇ ਉਹ ਜਾਗਰੂਕਤਾ ਦੇ ਨਾਲ ਹੀ ਕੋਸ਼ਿਸ਼ ਕੀਤੀ ਸਾਡਾ 70% ਘਟ ਗਿਆ ਅਸੀਂ ਧੱਕਾ ਨਹੀਂ ਕੀਤਾ ਕੋਈ ਪਰਚੇ ਨਹੀਂ ਕੀਤੇ ਪਰਚੇ ਪਰਚਾ ਜਦੋਂ ਹੁੰਦਾ ਸਾਡਾ ਜੀ ਨਹੀਂ ਕਰਦਾ ਕੋਈ ਕਿਸਾਨ ਹੈਗਾ ਮਜਬੂਰੀਆਂ ਹੁੰਦੀਆਂ ਨੇ ਪਰ ਸਾਡੀਆਂ ਮਜਬੂਰੀਆਂ ਦੀ ਵੀ ਇਹਨਾਂ ਦੀ ਮਜਬੂਰੀ ਫੋਨ ਵਾਲੀ ਸੀ ਨਹੀਂ ਬੰਦ ਹੋਇਆ ਹੈ ਨਾ ਇਸ ਲਈ ਕੋਈ ਅਸੀਂ ਜਾਣ ਕੇ ਨਹੀਂ ਕਰਦੇ ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਰਾਲੀ ਦੇਖੋ ਸਾਡਾ ਫਰਜ਼ ਬਣਦਾ ਇਹ ਧਰਤੀ ਬਚਾਣੀ ਹੈ ਆਪਣੀ ਉਹਦੇ ਵਾਸਤੇ ਹੈਗਾ